ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਆਪਾਂ ਇਸ ਵੀਡੀਓ 'ਚ ਗੱਲ ਕਰਦੇ ਹਾਂ ਕਿ ਕਣਕ ਨੂੰ ਜਿਹੜਾ ਪਹਿਲਾ ਪਾਣੀ ਦੇਣਾ ਆਪਾਂ, ਉਹ ਕਦੋਂ ਦੇਣਾ ਹੈ ਤੇ ਇਹਦਾ ਕੀ ਮਹੱਤਵ ਹੈ। ਅਸਲ ਦੇ ਵਿੱਚ ਜਿਹੜਾ ਕਣਕ ਦਾ ਪਹਿਲਾ ਪਾਣੀ ਹੈ ਨਾ, ਇਹ ਤੁਹਾਡੇ ਝਾੜ ਨੂੰ ਨਿਰਧਾਰਤ ਕਰਦਾ ਹੈ ਕਿ ਤੁਹਾਡਾ ਝਾੜ ਕਿਵੇਂ ਰਹੇਗਾ। ਕਣਕ 'ਚ ਦੋ ਪਾਣੀ ਸਭ ਤੋਂ ਮਹੱਤਵਪੂਰਨ ਹੁੰਦੇ ਆ, ਜਿਹਦੇ ਵਿੱਚ ਸਭ ਤੋਂ ਵੱਧ ਮਹੱਤਵ ਜਿਹੜਾ ਹੈਗਾ ਪਹਿਲੇ ਪਾਣੀ ਦਾ ਹੁੰਦਾ। ਤੇ ਜੇਕਰ ਇਹ ਪਾਣੀ ਸਹੀ ਟਾਈਮ ਤੇ ਲੱਗ ਜਾਵੇ ਤਾਂ ਉਹਦੇ ਨਾਲ ਝਾੜ ਵੱਧ ਜਾਂਦਾ ਹੈ, ਜੇ ਇਹ ਟਾਈਮ ਤੋਂ ਅੱਗੇ ਪਿੱਛੇ ਲੱਗਦਾ ਹੈ ਤੇ ਇਹਦੇ ਨਾਲ ਝਾੜ ਘੱਟ ਵੀ ਜਾਂਦਾ ਹੈ। ਪਰੰਤੂ ਇੱਕ ਜ਼ਮੀਨ ਤੋਂ ਦੂਸਰੀ ਜ਼ਮੀਨ ਦੇ ਹਿਸਾਬ ਦੇ ਨਾਲ ਫਰਕ ਪੈ ਰਿਹਾ ਹੈ। ਹੁਣ ਮੇਰਾ ਆ ਮੁਕਤਸਰ ਦਾ ਏਰੀਆ ਹੈ, ਆ ਕੁਛ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਏਰੀਆ ਹੈਗਾ, ਮਟਰਾਂ ਵਾਲਾ ਏਰੀਆ ਜਿਹੜਾ ਹੈਗਾ, ਜਾਂ ਆਪਣਾ ਇਹ ਕੁਛ ਬਠਿੰਡੇ ਦਾ ਹੈ ਏਰੀਆ, ਕੋਈ ਫਾਜ਼ਿਲਕਾ ਦਾ ਏਰੀਆ, ਕੁਛ ਮਲੋਟ ਦਾ ਏਰੀਆ ਜਿੱਥੇ ਸੇਮ ਰਹਿੰਦੀ ਹੈ, ਜਾਂ ਇੱਕ ਉਹ ਪਟਿਆਲੇ ਦਾ ਏਰੀਆ ਘੱਗਰ ਦਾ, ਜਾਂ ਪਟਿਆਲੇ ਦੇ ਵਿੱਚ ਕੁਛ ਇਹ ਆਪਣਾ ਪਟਿਆਲਾ ਤੇ ਹਰਿਆਣੇ ਦੇ ਬਾਰਡਰ ਤੇ ਏਰੀਆ ਜਿੱਥੇ ਕਿ ਪਾਣੀ ਜੇ ਅਸੀਂ ਜਲਦੀ ਲਾ ਦਿੰਦੇ ਹਾਂ ਤੇ ਨੁਕਸਾਨ ਹੁੰਦਾ, ਕਿਉਂਕਿ ਉਹਨਾਂ ਖੇਤਾਂ ਦੇ ਵਿੱਚ ਗਿੱਲ ਹੀ ਇੰਨੀ ਰਹਿੰਦੀ ਹੈ ਕਿ ਪਾਣੀ ਅਸੀਂ ਥੋੜ੍ਹਾ ਰੁਕ ਕੇ ਲਾਉਣੇ ਆ। ਪਰੰਤੂ ਕਿਸੇ ਇੱਕ ਅਪਵਾਦ ਹੋ ਸਕਦੇ ਹੈ। ਜੇਕਰ ਅਸੀਂ ਆਮ ਤੌਰ ਤੇ ਦੇਖੀਏ ਕਿ ਫਿਰ ਪਹਿਲਾ ਪਾਣੀ ਕਦੋਂ ਲਾਉਣਾ ਹੈ, ਪਹਿਲੇ ਪਾਣੀ ਦੇ ਨਾਲ ਜੋ ਕਣਕ ਹੈ, ਕਣਕ ਦੀ ਜੜ੍ਹਾਂ ਦੀ ਸੰਰਚਨਾ ਦਾ ਸਿੱਧਾ ਸਿੱਧਾ ਸੰਬੰਧ ਹੈ। ਜਿਸ ਸਮੇਂ ਕਣਕ ਉੱਗਦੀ ਹੈ ਤਾਂ ਉਸ ਸਮੇਂ ਇਸ ਵੀਡੀਓ 'ਚ ਦੇਖ ਰਹੇ ਹੋ ਇੱਕ ਜੜ ਨਿਕਲਦੀ ਹੈ ਜਿਹੜੀ ਕਿ ਕੱਚੀ ਜੜ ਹੁੰਦੀ ਹੈ, ਤੇ ਇਹ ਜੜ ਜਿਹੜੀ ਹੈਗੀ ਹੈ 21 ਤੋਂ 25 ਦਿਨ ਬਾਅਦ, ਕਿੰਨੇ? 21 ਤੋਂ 25 ਦਿਨ ਬਾਅਦ ਜਾਂ ਅਲੱਗ-ਅਲੱਗ 25 ਤੋਂ 30 ਦਿਨ ਬਾਅਦ, ਅਲੱਗ-ਅਲੱਗ ਜ਼ਮੀਨ ਦੇ ਹਿਸਾਬ ਦੇ ਨਾਲ, ਬਿਜਾਈ ਦੇ ਹਿਸਾਬ ਦੇ ਨਾਲ ਇਹ ਜੜ ਜਿਹੜੀ ਹੈਗੀ ਆ ਆਉਣ ਕੁਝ ਦਿਨਾਂ ਬਾਅਦ ਆਪਣਾ ਕੰਮ ਛੱਡਣਾ ਸ਼ੁਰੂ ਕਰ ਦਿੰਦੀ ਹੈ। ਤੇ ਫੇਰ ਅਗਾਂਹ ਜਿਹੜੀਆਂ ਹੈਗੀਆਂ ਇਸ ਤੋਂ ਅਗਾਂਹ ਪੱਕੀਆਂ ਜੜ੍ਹਾਂ ਜਿਹੜੀਆਂ ਇੱਕ ਉੱਪਰੋਂ ਗੰਢ ਦੇ ਵਿੱਚੋਂ ਨਿਕਲਦੀਆਂ, ਇਹ ਬਣਨੀਆਂ ਸ਼ੁਰੂ ਹੋ ਜਾਂਦੀਆਂ। ਜੇ ਖੇਤ ਦੇ ਵਿੱਚ ਇਹ ਨਹੀਂ ਹੈਗਾ ਕਿ ਪਾਣੀ ਨਹੀਂ ਲਾਇਆ ਤੇ ਜੜ੍ਹਾਂ ਬਣਨੀਆਂ ਨਹੀਂ, ਨਹੀਂ, ਖੇਤ 'ਚ ਗਿੱਲ ਹੈ ਤਾਂ ਇਹ ਜੜ੍ਹਾਂ ਬਣਨੀਆਂ ਸ਼ੁਰੂ ਹੋਣਗੀਆਂ, ਪਰੰਤੂ ਪੂਰਾ ਫੁੱਲ ਫਲੇਜ ਉਦੋਂ ਮਿਲਣਗੀਆਂ ਜਦੋਂ ਇਸ ਨੂੰ ਪੂਰੀ ਨਮੀ ਮਿਲੇਗੀ। ਠੀਕ, ਤਾਂ ਫਿਰ ਜੇ ਤਾਂ ਅਸੀਂ ਅਕਤੂਬਰ ਤੋਂ ਲੈ ਕੇ 15 ਨਵੰਬਰ ਤੱਕ ਕਣਕ ਬੀਜੀ ਹੈ ਤੇ ਜ਼ਮੀਨ ਆਪਣੀ ਹੈਗੀ ਹੈ ਹਲਕੀ, ਰੇਤਲੀ ਪੈਲੀ ਹੈਗੀ ਹੈ, ਤਾਂ ਤੁਸੀਂ 21 ਤੋਂ 25 ਦਿਨ ਦੇ ਵਿੱਚ ਪਹਿਲਾ ਪਾਣੀ ਲਾਓਗੇ।
ਜੇਕਰ ਹਲਕੀਆਂ ਪੈਲੀਆਂ 'ਚ ਤੁਹਾਡੀ ਕਣਕ ਤੁਸੀਂ ਬੀਜੀ ਹੈ 16 ਨਵੰਬਰ ਤੋਂ ਲੈ ਕੇ 1 ਦਸੰਬਰ ਤੱਕ, ਤਾਂ ਤੁਸੀਂ 25 ਤੋਂ 30 ਦਿਨ ਬਾਅਦ ਪਾਣੀ ਲਾਓਗੇ। ਪਰੰਤੂ ਜੇਕਰ ਤੁਹਾਡੀ ਮਿੱਟੀ ਭਾਰੀ ਹੈ, ਚੀਕਣੀ ਹੈ, ਠੀਕ ਹੈ ਨਾ, ਤਾਂ ਫੇਰ ਕੀ ਕਰੋਗੇ ਤੁਸੀਂ? ਇੱਕ ਹਫ਼ਤਾ ਬਜਾਏ ਪਾਣੀ ਲੇਟ ਕਰ ਦਿਓਗੇ। ਬਾਕੀ ਜੇ 1 ਅਕਤੂਬਰ, ਮੈਂ ਕਿਹਾ ਅਕਤੂਬਰ ਤੋਂ ਲੈ ਕੇ 15 ਨਵੰਬਰ ਤੱਕ ਕਣਕ ਬੀਜੀ ਹੈ, ਤਾਂ ਉਹਦੇ ਵਿੱਚ ਫਿਰ ਆਪਾਂ 21 ਤੋਂ 25 ਦਿਨ ਦੇ ਵਿੱਚ ਨਹੀਂ ਪਹਿਲਾ ਪਾਣੀ, ਪਹਿਲਾ ਪਾਣੀ ਫਿਰ ਆਪਾਂ ਇੱਥੇ 7 ਦਿਨ ਹੋਰ ਜੋੜ ਦਿਓ, 28 ਤੋਂ ਲੈ ਕੇ ਜਿਹੜਾ ਹੈਗਾ 30 32 ਦਿਨ ਦੇ ਵਿੱਚ ਜਿਹੜਾ ਹੈਗਾ ਪਹਿਲਾ ਪਾਣੀ ਲਾਵਾਂਗੇ। ਜੇ ਤੁਸੀਂ 16 ਨਵੰਬਰ ਤੋਂ 1 ਦਸੰਬਰ ਤੱਕ ਬੀਜੀ ਹੈ, ਤਾਂ 25 ਤੋਂ 30 ਨਹੀਂ, ਇਹ 7-8 ਦਿਨ ਹੋਰ ਜੋੜ ਦਿਓ, ਤਾਂ ਤੁਸੀਂ ਜਿਹੜਾ ਹੈਗਾ 33 ਤੋਂ 37 38 ਦਿਨ ਦੇ ਵਿੱਚ ਉਹਨੂੰ ਪਹਿਲਾ ਪਾਣੀ ਲਾਓਗੇ, ਠੀਕ ਹੈ। ਤਾਂ ਇੱਕ ਚੀਜ਼ ਹੋਰ, ਜੇਕਰ ਵਰਖਾ ਪੈ ਜਾਂਦੀ ਹੈ, 1 ਸੈਂਟੀਮੀਟਰ ਮੀਂਹ ਪੈ ਜਾਂਦਾ ਹੈ, ਤਾਂ ਫਿਰ ਅਸੀਂ 1 ਸੈਂਟੀਮੀਟਰ ਮੀਂਹ ਦੇ ਪਿੱਛੇ 5 ਦਿਨ ਵਾਸਤੇ ਪਾਣੀ ਜਿਹੜਾ ਹੈਗਾ ਲੇਟ ਕਰ ਦੇਣਾ ਹੁੰਦਾ। ਕਲੀਅਰ ਹੋ ਗਿਆ? ਇਸ ਸਾਲ ਕੀ ਹੈ, ਸਾਲ 2024 ਦੇ ਵਿੱਚ ਕਿਸਾਨ ਵੀਰਾਂ ਦੀ ਕਣਕ ਉੱਗੀ ਘੱਟ ਹੈ। ਕਿਸਾਨ ਵੀ 10 ਦਿਨ ਤੇ ਕਣਕ ਨੂੰ ਪਾਣੀ ਲਾ ਰਹੇ, 12 ਦਿਨ ਤੇ, 15 ਦਿਨ ਤੇ ਪਾਣੀ ਲਾ ਰਹੇ। ਇਹ ਕੰਮ ਨਾ ਕਰੋ। ਜੇ ਪਾਣੀ ਜਲਦੀ ਲਾਉਂਗੇ ਤਾਂ ਤੁਹਾਡੀ ਜਿਹੜੀ ਹੈਗੀ ਹੈ ਕਣਕ ਖਰਾਬ ਹੋ ਜਾਏਗੀ, ਕਣਕ ਦਬਾਅ ਮੰਨ ਜਾਏਗੀ, ਕਣਕ ਦਾ ਨੁਕਸਾਨ ਹੋਏਗਾ। ਜਿਹੜਾ ਪਹਿਲਾ ਪਾਣੀ ਹੈ, ਸਭ ਤੋਂ ਮਹੱਤਵਪੂਰਨ ਚੀਜ਼ ਇਹ ਹੁੰਦੀ ਹੈ ਕਿ ਜੇ ਪਹਿਲੇ ਪਾਣੀ ਨੂੰ ਅਸੀਂ ਭਾਰਾ ਲਾ ਦਿੰਦੇ ਹਾਂ। ਦੇਖੋ, ਇਹ ਸਾਡੇ ਕੋਲੇ ਹਾਰਡ ਐਂਡ ਫਾਸਟ ਰੂਲ ਹੈ ਕਿ ਜੇ ਅਸੀਂ ਕਣਕ ਐਤਕੀਂ ਤਾਂ ਆਪਾਂ ਸਾਰਿਆਂ ਨੇ ਨਵੰਬਰ ਦੇ ਵਿੱਚ ਹੀ ਬੀਜੀ ਹੈ, ਚਲੋ ਤੁਸੀਂ ਠੀਕ ਹੈ, ਰੇਤਲੀ ਪੈਲੀ ਹੈਗੀ ਹੈ ਤਾਂ 21 ਤੋਂ 25 ਜਾਂ 25 ਤੋਂ 30 ਦਿਨ ਦੇ ਵਿੱਚ ਆਪਾਂ ਪਾਣੀ ਲਾਉਣੇ। ਜੇ ਭਾਰੀ ਪੈਲੀ ਹੈ ਤਾਂ 7 ਦਿਨ ਲੇਟ ਕਰ ਦਿਓਗੇ। ਜਿਵੇਂ ਕਿ ਭਾਰੀ ਪੈਲੀ 'ਚ ਅਗੇਤੀ ਬੀਜੀ ਕਣਕ 28 ਤੋਂ 32 33 ਦਿਨ ਦੇ ਵਿੱਚ ਪਾਣੀ, ਜਿਹੜੀ 16 ਨਵੰਬਰ ਤੋਂ 1 ਦਸੰਬਰ ਤੱਕ ਬੀਜੀ ਹੈ, ਉਹਦੇ ਵਿੱਚ ਤੁਸੀਂ ਜਿਹੜਾ ਹੈਗਾ 32 33 ਦਿਨ ਤੋਂ ਲੈ ਕੇ 37 38 ਦਿਨ ਦੇ ਵਿਚਾਲੇ ਪਾਣੀ ਲਾਉਣੇ ਹੋ। ਪਰੰਤੂ ਜੇ ਤੁਹਾਡਾ ਪਹਿਲਾ ਪਾਣੀ, ਹੁਣ ਦੇਖੋ ਖੇਤ ਥੱਲੇ ਥਾਂ ਗਿੱਲਾ, ਮੋਇਸਚਰ ਹੈ, ਪਰੰਤੂ ਕਣਕ ਬੀਜੀ ਨੂੰ ਥੋੜੇ ਦਿਨ ਹੋਏ, ਤਾਂ ਜੇਕਰ ਤੁਹਾਡੇ ਖੇਤ ਦੇ ਵਿੱਚ ਪਹਿਲਾ ਪਾਣੀ ਭਾਰਾ ਲੱਗ ਗਿਆ, ਇਹਨੇ ਉਲਟਾ ਨੁਕਸਾਨ ਕਰ ਦੇਣਾ। ਤਾਂ ਇਸ ਕਰਕੇ ਪਹਿਲਾ ਪਾਣੀ ਹਲਕਾ ਲੱਗੇ, ਜਿੰਨਾ ਹਲਕਾ ਲੱਗੇ। ਕਾਇਦਾ ਇਹ ਕਹਿੰਦਾ ਹੈ ਕਿ ਖੇਤ ਦੇ ਵਿੱਚ ਘੱਟੋ ਘੱਟ 8 ਕਿਆਰੇ ਹੋਣੇ ਚਾਹੀਦੇ ਕਿੱਲੇ ਦੇ ਵਿੱਚ। ਲੇਕਿਨ ਮੈਂ ਜੋ ਖੇਤ ਦੇਖਦਾ, ਸਾਡੇ ਕਿੱਲੇ ਕਿੱਲੇ ਦਾ ਕਿਆਰਾ ਹੁੰਦਾ ਹੈ। ਕਿੱਲੇ ਕਿੱਲੇ ਵਾਲੇ ਕਿਆਰੇ ਦੇ ਵਿੱਚ ਪਾਣੀ ਪਤਲਾ ਲੱਗਣ ਦਾ ਸਵਾਲ ਹੀ ਨਹੀਂ ਹੁੰਦਾ, ਪਾਣੀ ਭਾਰਾ ਲੱਗਦਾ ਹੈ। ਕੋਸ਼ਿਸ਼ ਇਹ ਕਰੋ ਕਿ ਪਹਿਲਾ ਪਾਣੀ ਜਿੰਨਾ ਪਤਲਾ ਲੱਗ ਸਕੇ ਓਨਾ ਹੀ ਚੰਗਾ ਹੈ।
ਜਿਹੜਾ ਕਿਆਰਾ ਰਹਿੰਦੇ ਪਾਣੀ ਮੋੜੋ, ਉਹ ਤੁਹਾਡੇ ਲਈ ਜ਼ਿਆਦਾ ਬੈਨੀਫੀਸ਼ੀਅਲ ਹੋਏਗਾ, ਉਹ ਤੁਹਾਡੇ ਲਈ ਜ਼ਿਆਦਾ ਲਾਭਦਾਇਕ ਹੋਏਗਾ। ਦੇਖਿਆ ਕਿ ਇਹ ਇੱਕ ਜੜ ਹੈ, ਥੱਲੇ ਜਿਹੜੀਆਂ ਹੈਗੀਆਂ ਉਹ ਜੜ੍ਹਾਂ ਜਿਹੜੀਆਂ ਬੀਜ ਸਮੇਂ ਬਣੀਆਂ ਉਹ ਨੇ, ਉੱਪਰਲੇ ਪਾਸੇ ਗੰਢ ਬਣ ਰਹੀ ਹੈ। ਜਿਵੇਂ ਅਸੀਂ ਅੱਗੇ ਜਾਵਾਂਗੇ, ਇਸੇ ਖੇਤ ਦੀ ਕੁਝ ਦਿਨ ਬਾਅਦ ਦੀ ਫੋਟੋ, ਜਿਹੜੇ ਇਸ ਨੂੰ ਪਾਣੀ ਲੱਗ ਗਿਆ, ਉਸ ਤੋਂ ਬਾਅਦ ਦੇ ਵਿੱਚ ਇਹ ਪਾਣੀ ਲੱਗ ਗਿਆ ਇਸੇ ਖੇਤ ਨੂੰ, ਤਾਂ ਫਿਰ ਇਹ ਜਿਹੜੀਆਂ ਉੱਪਰ ਦੀਆਂ ਜੜ੍ਹਾਂ ਜਿਹੜੀਆਂ ਹੈਗੀਆਂ ਉਹ ਉੱਤੋਂ ਨਿਕਲ ਆਈਆਂ, ਆਹ ਹੇਠਲੇ ਪਾਸੇ ਉਹ ਪੁਰਾਣੀ ਜੜ ਰਹਿ ਗਈ, ਠੀਕ ਹੈ। ਤਾਂ ਇਹ ਇਸ ਤਰੀਕੇ ਦੀ ਗਰੋਥ ਹੁੰਦੀ ਹੈ, ਜਿਵੇਂ ਹੋਈ ਨਾਲ ਹੀ ਫੁਟਾਰਾ ਚਾਲੂ ਹੋ ਗਿਆ। ਹੁਣ ਇਹ ਨਹੀਂ ਹੈਗਾ ਕਿ ਪਾਣੀ ਨਹੀਂ ਲੱਗਿਆ ਫੁਟਾਰਾ ਨਹੀਂ ਹੋਏਗਾ, ਹੋਏਗਾ, ਪੂਰਾ ਨਹੀਂ ਹੋਏਗਾ, ਘੱਟ ਹੋਏਗਾ। ਜੇਕਰ ਅਸੀਂ ਕੁਝ ਰਿਸਰਚ ਪੇਪਰ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਜਿਹੜਾ ਹੈਗਾ ਜਨਵਰੀ 2014 ਦਾ ਇੱਕ ਐਕਸਪੈਰੀਮੈਂਟ ਹੈ, ਜਿਹਦੇ 'ਚ ਕਣਕ ਨੂੰ ਜਿਹੜੀ ਹੈਗੀ ਹੈ ਇਹ ਰੇਤਲੇ ਵਾਹਣ ਵਾਲੀ ਕਣਕ ਨੂੰ ਪਹਿਲਾ ਪਾਣੀ 25 ਦਿਨ ਤੇ, ਇੱਕ ਖੇਤ 'ਚ 30 ਦਿਨ ਤੇ, ਇੱਕ ਦਿਨ ਤੇ 35 ਦਿਨ ਤੇ ਲਾਇਆ ਗਿਆ। ਤਾਂ ਜਿਹੜੀ ਕਣਕ ਨੂੰ 25 ਦਿਨ ਤੇ ਪਹਿਲਾ ਪਾਣੀ ਲੱਗਿਆ ਸੀਗਾ, ਉਹਦੇ ਵਿੱਚ ਇਹ ਸ਼ਾਖਾਵਾਂ ਦੀ ਸੰਖਿਆ ਜ਼ਿਆਦਾ ਸੀਗੀ, ਝਾੜ ਜ਼ਿਆਦਾ ਸੀ, ਹਾਰਵੈਸਟ ਇੰਡੈਕਸ ਜ਼ਿਆਦਾ ਸੀਗਾ, ਤਾਂ ਉਹਦਾ ਲਾਭ ਮਿਲਿਆ। ਇਸੇ ਤਰੀਕੇ ਨਾਲ Food and Agriculture Organization of United Nation ਹੈ ਫॉर ਸਾਊਥ ਏਸ਼ੀਆ, 2011 ਦੇ ਵਿੱਚ ਇਹਨਾਂ ਨੇ ਬਹਾਵਲਪੁਰ ਪਾਕਿਸਤਾਨ ਦੇ ਵਿੱਚ ਇੱਕ ਰਿਸਰਚ ਕੀਤੀ। ਜਿਹੜੀ ਮੈਂ ਪਹਿਲਾਂ ਗੱਲ ਕੀਤੀ ਸੀ ਉਹ ਆਪਣੀਆਂ ਹਲਕੀਆਂ ਪੈਲੀਆਂ ਦੀ ਸੀਗੀ। ਇਹ ਇਹਨਾਂ ਨੇ ਭਾਰੀ ਮਿੱਟੀ 'ਚ, ਬਹਾਵਲਪੁਰ ਦੀ ਭਾਰੀ ਮਿੱਟੀ ਪਾਕਿਸਤਾਨ 'ਚ ਕੀਤਾ, ਜਿੱਥੇ 10, 20, 30, 40, 50 ਦਿਨ ਤੇ ਪਾਣੀ ਲਾਇਆ ਗਿਆ। ਹੁਣ ਦੇਖੋ, ਜਿਹੜੇ ਕਿਸਾਨ ਵੀਰ ਕਹਿ ਰਹੇ ਕਣਕ ਨਹੀਂ ਉੱਗੀ, ਮੈਂ 10 ਦਿਨ ਤੇ ਪਾਣੀ ਲਾ ਦੇਵਾਂ, ਹਨਾ, ਤਾਂ ਇਹਦੇ ਵਿੱਚ ਉਹਨਾਂ ਨੇ ਦੇਖਿਆ ਕਿ ਸਭ ਤੋਂ ਵੱਧ ਜਿਹੜਾ ਝਾੜ ਸੀਗਾ, ਬੂਟਿਆਂ ਦੀ ਲੰਬਾਈ ਸੀਗੀ, ਬੂਟਿਆਂ ਦੀ ਟਿੱਲਰ ਦੀ ਸੰਖਿਆ ਸੀਗੀ, ਜਾਂ ਉਹਦੀ ਜਿਹੜੀ ਆਪਣਾ ਸਿੱਟੇ ਦੀ ਲੰਬਾਈ ਸੀ, ਝਾੜ ਉਹ 30 ਤੇ 40 ਦਿਨ ਬੀਜਣ ਤੋਂ ਬਾਅਦ ਜਿਹੜਾ ਪਾਣੀ ਲੱਗਿਆ ਉਹਦੇ 'ਚ ਉਹ ਜ਼ਿਆਦਾ ਰਿਹਾ। ਮਤਲਬ ਕਿ ਜਿਹੜੀ ਭਾਰੀਆਂ ਜ਼ਮੀਨਾਂ 'ਚ ਜਿੱਥੇ ਕਣਕ ਨੂੰ ਪਾਣੀ 30 ਦਿਨ ਬਾਅਦ ਤੇ 40 ਦਿਨ ਬਾਅਦ ਲਾਇਆ, ਉੱਥੇ ਝਾੜ ਵੱਧ ਸੀਗਾ। ਤੇ ਜਿੱਥੇ ਕਿਤੇ ਉਹਨਾਂ ਨੇ ਜਿਹੜਾ ਹੈਗਾ ਪਾਣੀ ਪਹਿਲਾਂ ਲਾਤਾ ਸੀ 10 ਦਿਨ ਤੇ 20 ਦਿਨ ਤੇ ਭਾਰੀ ਜ਼ਮੀਨ ਦੇ ਵਿੱਚ, ਉੱਥੇ ਜਿਹੜਾ ਹੈਗਾ ਝਾੜ ਵਧਣ ਦੀ ਬਜਾਏ ਜਿਹੜਾ ਹੈਗਾ ਘਟਿਆ। ਤਾਂ ਫਿਰ ਇੱਕ ਚੀਜ਼ ਆਪਾਂ ਮੰਨਾਂਗੇ ਕਿ ਨਾ ਹੀ ਤਾਂ ਆਪਾਂ ਪਾਣੀ ਅਗੇਤਾ ਲਾਉਣਾ ਹੈ ਤੇ ਨਾ ਹੀ ਪਛੇਤਾ ਲਾਉਣਾ ਹੈ, ਟਾਈਮ ਜੇ ਤੇ ਲਾਉਣਾ ਹੈ। ਤੇਜ ਸਿੰਘ ਤੇ ਡੀ ਐਸ ਮਲਿਕ ਨੇ 1983 ਦੇ ਵਿੱਚ ਹਿਸਾਰ ਦੇ ਵਿੱਚ ਇੱਕ ਪੇਪਰ ਪਬਲਿਸ਼ ਕੀਤਾ। ਇਹਨਾਂ ਨੇ ਕਿਹਾ ਕਿ ਜੇਕਰ ਬੂਟੇ ਦੇ ਵਿੱਚ ਪਾਣੀ ਦੀ ਘਾਟ ਆ ਜੇ, ਠੀਕ ਹੈ, ਕਿਸ ਟਾਈਮ ਤੇ, ਜਿਸ ਟਾਈਮ ਤੇ ਇਹ ਜੜ ਬਣਾ ਰਿਹਾ ਹੈਗਾ, ਤਾਂ ਉਸ ਸਮੇਂ ਉਹਦੇ ਨਾਲ ਝਾੜ ਜਿਹੜਾ ਹੈਗਾ 33.5% ਤੱਕ ਝਾੜ ਘਟ ਸਕਦਾ ਹੈ। ਤਾਂ ਕੁੱਲ ਮਿਲਾ ਕੇ ਮੇਰੇ ਕਹਿਣ ਦਾ ਮਤਲਬ ਇੰਨਾ ਹੈ ਕਿ ਪਹਿਲਾ ਪਾਣੀ ਟਾਈਮ ਸਿਰ ਲਾਵੋ, ਸਹੀ ਟਾਈਮ ਤੇ ਲਾਓ, ਭਾਰਾ ਨਾ ਲਾਓ। ਜੇ ਭਾਰਾ ਪਾਣੀ ਲਾਓਗੇ, ਰਾਤ ਨੂੰ ਪਾਣੀ ਛੱਡ ਕੇ ਆ ਜਾਓਗੇ, ਮੋਟਰ ਉੱਪਰ ਦੀ ਵਗਦੀ ਰਹੇਗੀ, ਤਾਂ ਫਿਰ ਨੁਕਸਾਨ ਹੋਏਗਾ।
ਪਾਣੀ ਪਤਲਾ ਲੱਗੇ। ਅਤੇ ਇਹ ਤੁਸੀਂ ਸਮਝ ਚੁੱਕੇ ਹੋ ਕਿ ਜੇਕਰ ਤੁਸੀਂ 15 ਨਵੰਬਰ ਤੱਕ ਕਣਕ ਬੀਜੀ ਹੈ ਅਤੇ ਪੈਲੀ ਰੇਤਲੀ ਹੈ ਤਾਂ ਉਹਦੇ ਵਿੱਚ 21 ਤੋਂ 25 ਦਿਨ, ਜੇ ਰੇਤਲੀ ਪੈਲੀ ਦੇ ਵਿੱਚ 16 ਨਵੰਬਰ ਤੋਂ ਦਸੰਬਰ ਤੱਕ ਕਣਕ ਬੀਜੀ ਹੈ ਤਾਂ ਤੁਸੀਂ 25 ਤੋਂ 30 ਦਿਨ 'ਚ ਪਾਣੀ ਲਾਓਗੇ। ਜੇ ਤੁਹਾਡੀਆਂ ਪੈਲੀਆਂ ਭਾਰੀਆਂ ਨੇ, ਚੀਕਣੀਆਂ ਨੇ, ਤਾਂ ਤੁਸੀਂ 7 ਦਿਨ ਪਾਣੀ ਹੋਰ ਲੇਟ ਕਰ ਦੇਣਾ। ਮਤਲਬ ਕਿ ਜੇਕਰ ਅਗੇਤੀ ਬੀਜੀ ਕਣਕ ਹੈ ਤਾਂ ਤੁਸੀਂ 28 ਤੋਂ 32 33 ਦਿਨ 'ਚ ਪਹਿਲਾ ਪਾਣੀ ਲਾਓਗੇ। ਜੇ ਤੁਸੀਂ 16 ਨਵੰਬਰ ਤੋਂ ਬਾਅਦ 'ਚ ਕਣਕ ਬੀਜੀ ਹੈ, ਪਹਿਲਾ ਪਾਣੀ ਤੁਸੀਂ ਜਿਹੜਾ ਹੈਗਾ 32 33 ਦਿਨ ਤੋਂ ਲੈ ਕੇ ਅੱਗੇ 37 38 ਦਿਨ ਤੱਕ ਕਰੋਗੇ। ਜਿਵੇਂ ਤੁਸੀਂ ਦੋ ਰਿਸਰਚ ਪੇਪਰ ਦੇਖੇ, ਹਲਕੀਆਂ ਪੈਲੀਆਂ ਦੇ ਵਿੱਚ ਵੱਧ ਝਾੜ ਉਦੋਂ ਮਿਲਿਆ ਜਦੋਂ ਪਹਿਲਾ ਪਾਣੀ 25ਵੇਂ ਦਿਨ 'ਤੇ ਲੱਗਿਆ, ਅਤੇ ਭਾਰੀਆਂ ਪੈਲੀਆਂ ਦੇ ਵਿੱਚ ਵੱਧ ਝਾੜ ਉਦੋਂ ਮਿਲਿਆ ਜਦੋਂ ਕਣਕ ਬੀਜਣ ਤੋਂ 30 ਦਿਨ ਅਤੇ 40 ਦਿਨ ਬਾਅਦ ਪਾਣੀ ਲਾਇਆ, ਅਤੇ ਜੇ ਉਹਨਾਂ 'ਚ ਪਹਿਲਾਂ ਪਾਣੀ ਲਾਤਾ ਤਾਂ ਵੀ ਨੁਕਸਾਨ ਹੋਇਆ। ਤਾਂ ਇਸ ਲਈ ਸਹੀ ਟਾਈਮ 'ਤੇ ਆਪਣੇ ਖੇਤ ਨੂੰ ਪਾਣੀ ਲਾਓ। ਅਤੇ ਜਿਹੜੇ ਖੇਤਾਂ 'ਚ ਕਣਕ ਘੱਟ ਉੱਗੀ ਹੈ, ਦਾਣੇ ਨੇ ਢੰਗੂਰ ਮਾਰਿਆ, ਉਹ ਤਾਂ ਜਲਦੀ ਪਾਣੀ ਕਿਸੇ ਹਾਲਤ 'ਚ ਨਾ ਲਾਇਓ। ਜੋ ਮੈਨੂੰ ਤੁਸੀਂ ਦੇਖੋਗੇ ਕਿ ਢੰਗੂਰ ਵਾਲਾ ਪਾਣੀ ਸਾਰਾ ਦਾਣਾ ਬਾਹਰ ਆ ਜਾਏਗਾ ਹੌਲੀ ਹੌਲੀ। ਫਿਰ ਜੇਕਰ ਤੁਹਾਡੇ ਖੇਤ 'ਚ ਜਿਹੜਾ ਹੈਗਾ ਕਣਕ ਫਿਰ ਵੀ ਘੱਟ ਉੱਗੀ ਹੈ ਤਾਂ ਖੇਤ ਦੇ ਵਿੱਚ ਤੁਸੀਂ ਜਿਹੜਾ ਹੈਗਾ ਪਹਿਲੇ ਪਾਣੀ 'ਤੇ ਬੀਜ ਦਾ ਛਿੱਟਾ ਦੇ ਸਕਦੇ ਹੋ, ਪਾਣੀ ਦੇ ਅੱਗੇ ਵੀ ਦੇ ਸਕਦੇ ਹੋ। ਜੇ ਤੁਹਾਨੂੰ ਲੱਗਦਾ ਕਿ ਪਾਣੀ 'ਚ ਬੀਜ ਤੈਰ ਜਾਏਗਾ ਤਾਂ ਖੜ੍ਹੇ ਪਾਣੀ ਦੇ ਵਿੱਚ ਵੀ ਤੁਸੀਂ ਛਿੱਟਾ ਦੇ ਸਕਦੇ ਹੋ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।